ਗੱਲ ਕਰਦੇ ਹਾਂ ਕਿਸਾਨੀ ਅੰਦੋਲਨ, ਜੋ ਬੜਾ ਲੰਬਾ ਸਮਾਂ ਦਿੱਲੀ ਦੇ ਵਿੱਚ ਚੱਲਿਆ। ਉਸ ਦੇ ਵਿੱਚ ਬੇਬੇ ਮਹਿੰਦਰ ਕੌਰ, ਜਿਸ ਨੇ ਕਿਸਾਨੀ ਅੰਦੋਲਨ ਦੇ ਵਿੱਚ ਹਿੱਸਾ ਲਿਆ, ਉਸ ਤੇ KANGANA RANAUT ਅਦਾਕਾਰਾ, ਜੋ ਇਸ ਸਮੇਂ ਸੰਸਦ ਮੈਂਬਰ ਵੀ ਹੈ, ਉਸ ਵੱਲੋਂ ਇੱਕ ਤਿੱਖਾ ਬਿਆਨ ਦੇ ਦਿੱਤਾ, ਜਿਸ ਤੋਂ ਬੇਬੇ ਦੇ ਮਨ ਤੇ ਉਹ ਬਿਆਨ ਨੇ ਗਹਿਰਾ ਸਦਮਾ ਪੇਸ਼ ਕੀਤਾ, ਗਹਿਰਾ ਸਦਮਾ ਦਿੱਤਾ। ਬੇਬੇ ਨੇ ਉਸ ਵਿਰੁੱਧ ਲੜਾਈ ਲੜਨ ਦਾ ਮਨ ਬਣਾ ਲਿਆ। ਸੋ ਮਾਤਾ ਮਹਿੰਦਰ ਕੌਰ ਵੱਲੋਂ ਮਾਨਯੋਗ ਬਠਿੰਡਾ ਦੀ ਕੋਰਟ ਦੇ ਵਿੱਚ ਇੱਕ ਕੇਸ ਦਾਇਰ ਕਰ ਦਿੱਤਾ। ਕੇਸ ਦਾਇਰ ਕੀਤਾ, BATHINDA COURT ਨੇ ਸੰਮਣ ਕੀਤੇ, ਪਰ KANGANA RANAUT ਅਦਾਕਾਰ ਨੇ ਹਾਈ ਕੋਰਟ, ਸੁਪਰੀਮ ਕੋਰਟ ਕਿਤੋਂ ਵੀ ਜਦੋਂ ਉਹਨੂੰ ਰਾਹਤ ਨਾ ਮਿਲੀ, ਤਾਂ ਅਖੀਰ ਨੂੰ ਬੇਬੇ ਮਹਿੰਦਰ ਕੌਰ ਨੇ ਮਾਈ ਭਾਗੋ ਦੇ ਵਾਰਸ ਹੋਣ ਦਾ ਸਬੂਤ ਦਿੱਤਾ, ਆਪਣੀ ਅਣਖ ਵਾਸਤੇ, ਆਪਣੀ ਅਣਖ ਵਾਸਤੇ ਜਿਉਣ ਦਾ ਸਬੂਤ ਦਿੱਤਾ। ਬੇਬੇ ਮਹਿੰਦਰ ਕੌਰ ਵੱਲੋਂ ਕੀਤੇ ਕੇਸ ਵਿੱਚ ਆਖਰ ਦੇ ਵਿੱਚ KANGANA RANAUT ਨੂੰ ਬੀਤੇ ਦਿਨੀ ਅਦਾਲਤ ਵਿੱਚ ਪੇਸ਼ ਹੋਣਾ ਪੈ ਗਿਆ। ਐਵੇਂ ਬੋਕਦੇ ਸਿੰਗਾਂ ਨੂੰ ਹੱਥ ਲਾ ਕੇ ਪੁੱਠਾ ਪੰਗਾ ਲੈ ਲਿਆ ਬੱਲੀਏ। ਆ ਕੇ ਬੀਬਾ ਨੇ ਮਾਨਯੋਗ ਕੋਰਟ ਦੇ ਵਿੱਚ ਕਿਹਾ ਕਿ ਮੈਥੋਂ ਜਾਣੇ ਅਣਜਾਣੇ ਦੇ ਵਿੱਚ ਇਹ ਬਿਆਨ ਦੇ ਹੋ ਗਿਆ, ਮੈਥੋਂ ਮੈਂ ਬਿਆਨ ਦਿੱਤਾ ਵੀ ਨਹੀਂ, ਪਰ ਕੁਝ ਲੋਕ ਪੰਜਾਬ ਅਤੇ ਹਿਮਾਚਲ ਦੇ ਰਿਸ਼ਤਿਆਂ ਨੂੰ ਖਰਾਬ ਕਰਨਾ ਚਾਹੁੰਦੇ ਹਨ, ਉਹਨਾਂ ਵੱਲੋਂ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਪਰ ਕੀ ਇਹ ਸੱਚਾਈ ਹੈ? ਜੇ ਹਾਈ ਕੋਰਟ ਅਤੇ ਮਾਨਯੋਗ ਸੁਪਰੀਮ ਕੋਰਟ ਵਿੱਚ KANGANA RANAUT ਨੂੰ ਰਾਹਤ ਮਿਲ ਜਾਂਦੀ ਤਾਂ ਉਸ ਦਾ ਫਿਰ ਵੀ ਇਹੀ ਬਿਆਨ ਹੋਣਾ ਸੀਗਾ। ਪਰ ਬੇਬੇ ਮਹਿੰਦਰ ਕੌਰ ਤਕੜੀ ਰਹੀ, ਜਿਹਨੇ 4 ਸਾਲ, 3-4 ਸਾਲ ਲੜਾਈ ਲੜੀ ਔਰ ਲੜਾਈ ਲੜ ਕੇ ਬੀਬੀ KANGANA RANAUT ਨੂੰ ਬਠਿੰਡਾ ਦੀ ਅਦਾਲਤ ਵਿੱਚ ਪੇਸ਼ ਹੋਣਾ ਪੈ ਗਿਆ। ਪਰ ਬੇਬੇ ਮਹਿੰਦਰ ਕੌਰ ਇਸ ਸਮੇਂ ਜ਼ਿੰਦਗੀ ਦੇ ਆਖਰੀ ਪੜਾਅ ਤੇ ਹੈ, ਪਰ ਉਹਨੇ ਜਿੱਤ ਦਰਜ ਕੀਤੀ ਹੈ, ਜੋ ਪੰਜਾਬ ਦੀ ਅਲੰਬਰਦਾਰੀ ਹੈ। ਪਰ ਬੇਬੇ ਮਹਿੰਦਰ ਕੌਰ ਅੱਜ ਕੱਲ੍ਹ ਗੁਰਬਤ ਦੇ ਦਿਨਾਂ ਦੇ ਵਿੱਚ ਚੱਲ ਰਹੀ ਹੈ। ਕਿਸਾਨ ਜਥੇਬੰਦੀਆਂ ਨੇ ਕਿਸੇ ਨੇ ਵੀ ਉਹਦੀ ਬਾਂਹ ਨਹੀਂ ਫੜੀ, ਪਰ ਬੇਬੇ ਮਹਿੰਦਰ ਕੌਰ ਤਕੜੀ ਰਹੀ, ਉਹਨੇ ਮਾਤਾ ਭਾਗੋ ਦੇ ਵਾਰਸ ਹੋਣ ਦਾ ਸਬੂਤ ਦਿੱਤਾ। ਅੱਗੇ ਅਦਾਲਤੀ ਕਾਰਵਾਈ ਕੀ ਹੁੰਦੀ ਹੈ, ਉਹਦੇ ਬਾਰੇ ਫੇਰ ਗੱਲਬਾਤ ਕਰਾਂਗੇ। ਧੰਨਵਾਦ।